ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ। ਆਪਾਂ ਅੱਜ ਦੀ ਵੀਡੀਓ ਬਣਾਉਣ ਲੱਗੇ ਸੀ। ਅੱਜ ਦੀ ਵੀਡੀਓ ਆਪਣੇ ਖਾਣ ਦੇ ਰਿਲੇਟਡ ਹੀ ਆ ਨਾ, ਤੇ ਵੀ ਆਪਾਂ ਘਰ ਵਿੱਚ ਆਪਾਂ ਆਲੂ ਉਬਾਲਣੇ ਬੜੇ ਔਖੇ ਹੋ ਜਾਂਦੇ, ਪਾਣੀ 'ਚ ਪਾ ਕੇ ਉਬਾਲਣੇ ਪੈਂਦੇ ਹਨਾ, ਤੇ ਕਈ ਵਾਰ ਵਿੱਚੋਂ ਪਾਟ ਜਾਂਦੇ, ਪਾਣੀ ਜਿਹਾ ਵੜ ਜਾਂਦਾ ਹਨਾ, ਤੇ ਉਹ ਆਲੂ ਹੋਰ ਹੀ ਹੋ ਜਾਂਦੇ। ਅੱਜ ਤੁਹਾਨੂੰ ਨਵਾਂ ਤਰੀਕਾ ਦੱਸਾਂਗੇ ਆਲੂ ਉਬਾਲਣ ਦਾ, ਜਿਹਨਾਂ ਕਿ ਪਾਟਦੇ ਵੀ ਨਹੀਂ ਆਲੂ, ਖਰਾਬ ਵੀ ਨਹੀਂ, ਬਹੁਤ ਵਧੀਆ ਮੈਸ਼ ਹੋਣਗੇ ਬਾਅਦ 'ਚ, ਤੇ ਆਪਾਂ ਬਹੁਤ ਵਧੀਆ ਪਰੌਂਠੇ ਉਹਨਾਂ ਦੇ ਬਣਾ ਸਕਦੇ ਹਾਂ ਬਹੁਤ ਹੀ ਆਸਾਨ ਜਿਹੇ ਤਰੀਕੇ ਨਾਲ। ਤੁਹਾਨੂੰ ਦਿਖਾਈਏ ਆਲੂ ਆਪਾਂ ਕਿਵੇਂ ਉਬਾਲਦੇ ਹਾਂ, ਬਹੁਤ ਹੀ ਵਧੀਆ ਤੇ ਨਵਾਂ ਤਰੀਕਾ। ਆਜੋ।
ਹਾਂਜੀ, ਇਹਦੇ ਲਈ ਆਪਾਂ ਕੀ ਕਰਨਾ, ਆਲੂ ਲੈ ਲਏ ਧੋ ਕੇ ਬਿਲਕੁਲ ਹਨਾ, ਤੇ ਨਵੇਂ ਆਲੂ ਤੇ ਆਪਾਂ ਧੋ ਲਏ ਆ। ਤੇ ਹੁਣ ਆਪਾਂ ਕੀ ਕਰਨਾ, ਇੱਧਰ ਆਪਾਂ ਕੋਲ ਕੂਕਰ ਲੈਣਾ, ਕੂਕਰ ਦੇ ਵਿੱਚ ਆਪਾਂ ਪਹਿਲਾਂ ਲਾਉਣਾ ਘਿਓ।
ਹਾਂਜੀ, ਇੱਦਾਂ ਆਪਾਂ ਇਹਦੇ ਵਿੱਚ ਘਿਓ ਲਗਾ ਲੈਣਾ। ਆਪਾਂ ਘਿਓ ਦੇਸੀ ਯੂਜ਼ ਕੀਤਾ ਹੈ, ਤੁਸੀਂ ਜਿਹੜਾ ਮਰਜ਼ੀ ਯੂਜ਼ ਕਰ ਸਕਦੇ ਹੋ।
ਹੱਥ ਨਾਲ ਵੀ ਲਾਣਾ, ਹੱਥ ਨਾਲ ਨਾ ਘਿਓ ਸਹੀ ਲੱਗ ਜਾਂਦਾ। ਤੁਸੀਂ ਦੇਖ ਸਕਦੇ ਹੋ ਵਿੱਚ ਆਪਾਂ ਘਿਓ ਲਾਤਾ ਸਾਰੇ ਤੇ। ਤੇ ਹੁਣ ਆਪਾਂ ਕੀ ਕਰਨਾ, ਇਹਦੇ ਵਿੱਚ
ਹਾਂਜੀ, ਆਪਾਂ ਆਲੂ ਰੱਖ ਦੇਣੇ ਇਸ ਤਰ੍ਹਾਂ ਸਾਰੇ ਸਾਰੇ ਆਲੂ ਆਪਾਂ ਰੱਖਤੇ। ਹੁਣ ਕੀ ਕਰਨਾ ਆਪਾਂ, ਇੱਕ ਦਾ ਇਹਨੂੰ ਆਪਾਂ ਥੋੜਾ ਜਿਹਾ ਗਿੱਲਾ ਕਰ ਲਈਏ। ਇੱਕ ਹੁਣ ਜਿਹੜਾ ਪੋਣਾ ਏ ਉਹ ਆਪਾਂ ਗਿੱਲਾ ਕਰਕੇ ਨਿਚੋੜ ਲੈਣਾ ਬਿਲਕੁਲ। ਮੈਂ ਨਿਚੋੜ ਲਿਆ, ਪਾਣੀ ਦੇਖ ਸਕਦੇ ਹੋ ਵਿੱਚ ਹੈ ਨੀ ਗਾ। ਤੇ ਹੁਣ ਆਪਾਂ ਕੀ ਕਰਨਾ, ਇਹਨੂੰ ਵਿੱਚ ਕਰਕੇ ਨਾ ਇਦਾਂ ਕਰਕੇ ਆਲੂਆਂ ਦੇ ਉੱਪਰ ਦੇ ਦੇਣਾ, ਤੇ ਉੱਤੇ ਆਪਾਂ ਇਹਦਾ ਢੱਕਣ ਦੇਣਾ ਲਗਾ। ਆਪਾਂ ਹਨਾ ਇਹ ਢੱਕਣ ਲਗਾ ਦੇਣਾ। ਇੱਧਰ ਆਪਾਂ ਕਰਨਾ ਗੈਸ ਔਨ, ਸਲੋ ਕਰ ਲੈਣਾ ਗੈਸ। ਆਪਾਂ ਕੋਈ ਸੀਟੀ ਨਹੀਂ ਇਹਦੀ ਲਾਉਣੀ, ਕੁਛ ਵੀ ਨਹੀਂ ਲਾਉਣਾ। ਤੇ ਹੁਣ ਆਪਾਂ ਇਹਨੂੰ ਤਿੰਨ ਚਾਰ ਮਿੰਟਾਂ ਲਈ ਸੀਟੀ ਬਾਲਣ ਤੱਕ ਆਪਾਂ ਇਹਨੂੰ ਔਨ ਰੱਖਦੇ ਹਾਂ। ਹਾਂਜੀ, ਸੀਟੀਆਂ ਵੱਜੀ ਜਾ ਚੁੱਕੀਆਂ, ਦਸ ਕੁ ਸੀਟੀਆਂ, ਦੋ ਸੀਟੀਆਂ ਵੱਜ ਗਈਆਂ, ਦੂਜੀ ਸੀਟੀ ਆ ਇਹ। ਤੇ ਹੁਣ ਆਪਾਂ ਤੁਹਾਨੂੰ ਕੱਢ ਕੇ ਦਿਖਾਉਂਦੇ ਹਾਂ। ਹਾਂਜੀ, ਹੁਣ ਗੈਸ ਆਪਾਂ ਬੰਦ ਕਰਤਾ ਤੇ ਹੁਣ ਆਪਾਂ ਇਹਦੀ ਮਾੜੀ ਮੋਟੀ ਭਾਫ ਆ ਉਹ ਬਾਹਰ ਕੱਢ ਦਈਏ। ਤੇ ਹੁਣ ਆਪਾਂ ਇਹਨੂੰ ਥੱਲੇ ਲਾਹ ਕੇ ਤੁਹਾਨੂੰ ਦਿਖਾਉਂਦੇ ਆ। ਪਹਿਲਾਂ ਆਪਾਂ ਲਾਹ ਲਈਏ ਕੂਕਰ ਨੂੰ ਥੱਲੇ, ਕੂਕਰ ਥੱਲੇ ਲਾਹ ਲਿਆ। ਪੋਣਾ ਕੱਢ ਲਈਏ, ਪੋਣਾ ਗਰਮ ਬਹੁਤ, ਆਪਾਂ ਸਾਈਡ ਤੇ ਰੱਖਤਾ। ਤੇ ਆਹ ਦੇਖੋ ਤੁਸੀਂ ਆਲੂ, ਇੱਧਰ ਦੇਖੋ ਤੁਸੀਂ, ਆਹ ਮੈਨੂੰ ਆਲੂ ਦਿਖਾਓ, ਆਲੂ ਆਪਣੇ ਬਿਲਕੁਲ ਆਹ ਦੇਖੋ, ਆਪਾਂ ਬਾਹਰ ਵੀ ਕੱਢ ਕੇ ਦਿਖਾਉਂਦੇ, ਗਰਮ ਬਹੁਤ ਹੈ। ਇੱਕ ਮਿੰਟ ਦੇਖੋ, ਕੂਕਰ ਦੇ ਵਿੱਚ ਬਿਲਕੁਲ ਕੂਕਰ ਸਾਫ਼ ਆ, ਆਲੂ ਬਣ ਚੁੱਕੇ ਆ। ਛਿੱਲ ਕੇ ਦਿਖਾਈਏ ਤੁਹਾਨੂੰ, ਦੇਖੋ ਕਿੰਨੇ ਵਧੀਆ ਲਹੂ ਜੀ ਛਿੱਲੇ ਜਾਂਦੇ ਆ, ਪਰ ਗਰਮ ਬਹੁਤ ਆ।
ਗਰਮ ਬਹੁਤ ਆ, ਮੇਰੇ ਤੋਂ ਛਿੱਲਣੇ ਔਖੇ ਹੋ ਜਾਂਦੇ ਆ। ਦੇਖੋ ਕਿੰਨੇ ਵਧੀਆ ਤਰੀਕੇ ਨਾਲ ਛਿੱਲੇ ਜਾਂਦੇ ਆ। ਦੇਖ ਸਕਦੇ ਆਪਾਂ ਕੂਕਰ ਵਿੱਚ ਆਲੂ ਸਾਰੇ ਉਬਾਲ ਲਏ ਇਦਾਂ। ਹਾਂਜੀ, ਆਪਾਂ ਇਸ ਤਰੀਕੇ ਨਾਲ ਹਨਾ ਬਗੈਰ ਪਾਣੀ ਤੋਂ ਭਾਫ ਨਾਲ ਆਲੂ ਉਬਾਲ ਸਕਦੇ ਹਾਂ ਤੇ ਬਹੁਤ ਹੀ ਵਧੀਆ ਆਲੂ ਉਬਾਲੇ ਜਾਂਦੇ ਆ ਤੇ ਹਨਾ ਤੇ ਇਹ ਪਕਾਏ ਜਾਂਦੇ ਆ। ਤੇ ਆਪਾਂ ਇਹਨਾਂ ਦੇ ਬਣਾਵਾਂਗੇ ਹੁਣ ਆਲੂ ਵਾਲੇ ਪਰੌਂਠੇ, ਬਹੁਤ ਹੀ ਵਧੀਆ ਤੇ ਟੇਸਟੀ ਬਣਨਗੇ। ਭਾਫ ਨਾਲ ਆਲੂ ਮਿੰਟੋ ਮਿੰਟ ਦੋ ਸੀਟੀਆਂ ਨਾਲ ਤੇ ਇਹ ਬਣ ਜਾਣੇ ਸਲੋ ਗੈਸ ਤੇ ਹਨਾ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹਨਾ, ਬਗੈਰ ਪਾਣੀ ਤੋਂ ਆਲੂ ਉਬਾਲਣ ਦਾ ਇਹ ਬਹੁਤ ਸੌਖਾ ਤਰੀਕਾ, ਵੀਡੀਓ ਵਧੀਆ ਲੱਗੀ ਪਲੀਜ਼ ਵੀਡੀਓ ਲਾਈਕ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਨਾ ਇਹ 'ਚ ਪਾਣੀ ਵੜਦਾ ਨਾ ਆਲੂ ਫਟਦੇ ਆ ਤੇ ਪਾਣੀ ਵਿੱਚ ਰਹਿੰਦੇ ਰਹਿੰਦੇ। ਤੇ ਸਾਫ਼ ਕਰਕੇ ਧੋ ਕੇ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਉਬਾਲ ਲੈਣਾ ਤੇ ਉੱਤੇ ਬਸ ਕੱਪੜਾ ਜਿਹਾ ਪਾਉਣਾ ਗਰਮ ਗਿੱਲਾ ਕਰਕੇ ਭਾਫ ਨਾਲ ਇਹਨਾਂ ਆਲੂ ਮਿੰਟ ਹੀ ਬਣ ਜਾਣਾ। ਉਮੀਦ ਕਰਦੇ ਵੀਡੀਓ ਵਧੀਆ ਲੱਗੀ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਲਾਈਕ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.